ਸਿਟੀ ਲੀਡਰ 7 ਤਰੀਕ ਨੂੰ ਰਣਜੀਤ ਐਵੇਨਿਊ ਦੇ ਵਿੱਚ ਡਕੈਤੀ ਦੀ ਬੰਦਾ ਇੰਟੈਂਸ਼ਨ ਨਾਲ 5-6 ਲੋਕ ਵੜਗੇ ਸੀ ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ 'ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ ਆਇਡੈਂਟੀਫਾਈ ਕਰ ਲਏ ਸੀਗੇ ਉਸ ਤੋਂ ਬਾਅਦ ਹੁਸ਼ਿਆਰਪੁਰ ਰਹਿਮਾਂ ਚਲਦੇ ਏਰੀਏ ਤੋਂ ਤਿੰਨ ਦੋਸ਼ੀ ਉਹਨਾਂ 'ਚ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ ਉਹਦੇ 'ਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ ਜੋ ਕਿ ਮਹੱਲਾ ਨਾਨਕ ਸਰ ਤਰਨਤਾਰਨ ਦਾ ਰਹਿਣ ਵਾਲਾ ਉਮਰ ਦੇ ਦੀ ਕਰੀਬ 26 ਸਾਲ ਹੈ ਪਲੱਸ 2 ਪੜ੍ਹਿਆ ਲੇਬਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਪਹਿਲਾਂ ਵੀ ਨੌ ਮਕਦਮੇ ਦਰਜ ਨੇ ਵਕਫਾਕ ਏਰੀਆ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਹੈ ਤਰਨਤਾਰਨ ਚ ਹੈ ਔਰ ਐਸ.ਓ.ਸੀ ਅੰਮ੍ਰਿਤਸਰ ਦੇ ਵਿੱਚ ਵੀ ਇਹਦੇ ਤੇ ਮਕਦਮੇ ਦਰਜ ਹੈ ਬੜਾ ਨੋਟੋਰੀਅਸ ਕ੍ਰਿਮੀਨਲ ਨੂੰ ਆਪਾਂ ਕਹਿ ਸਕਦੇ ਹਾਂ ਦੂਜੇ ਜਿਹੜੇ ਦੇ ਦੋ ਸਾਥੀ ਹੈ ਮਨਦੀਪ ਦੇ ਖਿਲਾਫ ਇੱਕ ਪਰਚਾ ਤੇ ਜਤਿੰਦਰ ਸਿੰਮੂ ਦੇ ਖਿਲਾਫ 8 ਪਰਚੇ ਨੇ ਆਲਰੇਡੀ ਤੋਂ ਇੱਕ ਕ੍ਰਿਮੀਨਲ ਪ੍ਰਵਿਰਤੀ ਦੇ ਸਾਰੇ ਬੰਦੇ ਐ ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਇਹ ਜਿਹੜੀ ਭਾਰਤਾ ਤੋਂ ਅੰਜਾਮ ਦਿੱਤਾ ਸੀ 7 ਤਰੀਕ ਵਾਲੀ ਨੂੰ ਤੇ ਇਹ ਜਿਹੜਾ ਵਿਕਰਮ ਐ ਇਹਨੂੰ ਕੱਲ ਜਦੋਂ ਪੁਲਿਸ ਪਾਰਟੀ ਕੋਲੇ ਦੱਸ ਰਿਹਾ ਸੀਗਾ ਕਿ ਮੇਰੇ ਨਾਲ ਦੇ ਬੰਦੇ ਜਿਹੜੇ ਆ ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਲੈ ਰਹੇ ਸੀਗੇ ਤਾਂ ਪੁਲਿਸ ਪਾਰਟੀ ਨੂੰ ਲੈ ਕੇ ਆਈ ਸੀ ਜਿੱਥੇ ਇਹਨੂੰ ਦੱਸਿਆ ਵੀ ਇੱਥੇ ਮਿਲਣ ਦਾ ਟਾਈਮ ਅਗੇ ਫਿਕਸ ਕਰਦੇ ਆ ਉੱਥੇ ਜਦੋਂ ਆਇਆ ਇਹ ਤੇ ਇਹਨੇ ਇਥੇ ਮੌਕੇ ਦਾ ਫਾਇਦਾ ਉਠਾ ਕੇ ਜਿਹੜਾ ਸਾਡਾ ਐਸਆਈਆਈਓ ਸੀਗਾ ਉਹਦਾ ਸਰਵਿਸ ਵੈਪਨ ਜਿਹੜਾ ਖੋਲਿਆ ਉਸ ਕੁੱਥਮ ਕੁੱਥੀ ਦੇ ਵਿੱਚ ਇੱਕ ਗੋਲੀ ਪਹਿਲਾਂ ਚੱਲੀ ਜਿਹੜੀ ਕਿ ਇਧਰ ਸੜਕਦਵਲ ਲੱਗੀ ਫਿਰ ਇਹਨੂੰ ਦੁਬਾਰਾ ਇਹਨੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਉਹਨੇ ਵੀ ਖੋਇਆ ਕਿਉਂਕਿ ਉਹ ਜਿਹੜੀ ਕਾਰਡ ਹੁੰਦੀ ਹੈ ਸਰਕਾਰੀ ਉਹਦੇ ਨਾਲ ਬੰਨਿਆ ਹੁੰਦਾ ਪਿਸਟਲ ਜਾਂ ਰਵਾਲਵਰ ਜਿਹੜਾ ਵੀ ਪੁਲਿਸ ਆਫਸਰ ਕੋ ਹੋਵੇ ਉਹਦੇ ਕਰਕੇ ਉਪਚਾਰ ਹੋ ਗਿਆ ਪੂਰਾ ਸਟ੍ਰੈਚਿੰਗ ਨਹੀਂ ਹੋਈ ਤੇ ਉਸ ਕੁੱਥਮ ਕੁੱਥੀ 'ਚ ਜਿਹੜੀ ਗੋਲੀ ਚੱਲੀ ਜਿਸ ਨਾਲ ਇਹ ਇੰਜਰਡ ਹੋਇਆ ਇਨੂੰ ਹਸਪੀਟਲ ਲੈ ਕੇ ਗਏ ਸੀ ਰਾਤ ਬਾਕੀ ਜਿਹੜੇ ਇਹਦੇ ਤਿੰਨ ਮੁਲਜ਼ਮ ਨੇ ਨਾਲ ਦੇ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਸਾਰੇ ਆਈਡੈਂਟੀਫਾਈਡ ਨੇ ਤੇ ਉਹਨਾਂ ਦੇ ਉੱਤੇ ਸਾਡੀ ਪੂਰੀ ਕਾਰਵਾਈ ਚੱਲ ਰਹੀ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਹੋਈਆਂ ਸੋ ਮੈਂ ਸਮਝਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁੱਕਣ ਦਿੰਦੇ ਔਰ ਜਿਹੜਾ ਵੀ ਬੰਦਾ ਇਹੋ ਜੀ ਜ਼ੁਰਤ ਕਰਦਾ ਇੱਥੇ ਆ ਕੇ ਉਹਨੂੰ ਜਲਦੀ ਟ੍ਰੇਸ ਕੀਤਾ ਜਾਂਦਾ ਔਰ ਅਰੈਸਟ ਕੀਤਾ ਜਾਂਦਾ ਚਾਹੇ ਉਹ ਕਿਸੇ ਹੋਰ ਜ਼ਿਲ੍ਹੇ ਚ ਲੁਕਿਆ ਹੋਵੇ ਚਾਹੇ ਕਿਸੇ ਹੋਰ ਸਟੇਟ ਦੇ ਵਿੱਚ ਸੋ ਮੈਂ ਸਾਰੀ ਟੀਮ ਨੂੰ ਬੜੀ ਮੁਬਾਰਕਬਾਦ ਇੰਨਾ ਕੱਲ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਗਿਆ ਸੀ ਕਿ ਬੜੀ ਮੈਟਿਕੁਲਸ ਔਰ ਵਧੀਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਬੰਦੇ ਫੜੇ ਗਏ ਔਰ ਤਿੰਨ ਵੈਪਨ ਰਿਕਵਰ ਹੋਏ ਔਰ ਮੈਂ ਸਮਝਦਾ ਕਿ ਇਤਨਾ ਹੋਰ ਵੀ ਵਾਰਦਾਤਾਂ ਜਿਹੜੀਆਂ ਏਰੀਆ ਚ ਟਲ ਗਈਆਂ ਅੱਛਾ ਸਰ ਇਹ ਪੈਸੇ ਲੁੱਟ ਕਿੰਨੇ ਦੀ ਲੁੱਟ ਕੀਤੀ ਸੀ ਤੇ ਕਿੱਧਰ ਭੱਜ ਗਏ ਦੇਖੋ ਇਹ ਉਸ ਤੋਂ ਬਾਅਦ ਇੱਧਰ ਉੱਧਰ ਭੱਜੇ ਰਹੇ ਕਦੇ ਚੰਡੀਗੜ੍ਹ ਚਲੇ ਗਏ ਮੁਹੱਲੀ ਚਲੇ ਗਏ ਅਲੱਗ-ਅਲੱਗ ਏਰੀਆ ਚ ਪਰ ਪੁਲਿਸ ਪਾਰਟੀਆਂ ਸਾਡੀਆਂ ਇਹਨਾਂ ਨੂੰ ਪਰਸਿਊ ਕਰਦੀਆਂ ਰਹੀਆਂ ਸੀ ਇਹਨਾਂ ਦੇ ਪਿੱਛਾ ਕਰਦੇ ਰਹੇ ਆ ਔਰ ਅਲਟੀਮੇਟਲੀ ਇਹ ਹਿਸ਼ਾਰਪੁਰ ਹਿਮਾਚਲ ਦੇ ਬਾਰਡਰ ਦੇ ਉੱਤੇ ਇਹ ਬੰਦੇ ਜਿਹੜੇ ਆ ਉੱਥੇ ਜਾ ਕੇ ਅਰੈਸਟ ਹੋਏ ਯਾਰ ਇਹਨਾਂ ਦਾ ਨੈਟਵਰਕ ਕਾਫੀ ਸੀਗਾ ਸਰ ਇਹਨਾਂ ਦਾ ਜਿਸ ਲੈਵਲ ਦੀ ਇਹਨਾਂ ਦੀ ਹਾਈਟ ਆਊਟ ਮਹਾਲੀ ਵੀ ਸੀ ਹਿਸ਼ਾਰਪੁਰ ਵੀ ਸੀ ਪੰਜਾਬ ਲੈਵਲ ਦੇ ਉੱਤੇ ਇਹ ਗੈਂਗ ਬਣਿਆ ਸੀ ਦੇਖੋ ਮੈਂ ਸਮਝਦਾ ਵੀ ਇਹ ਬੰਦੇ ਖਿਆਤ ਜਿਹਨੂੰ ਕਹਿੰਦੇ ਨੇ ਆ ਅਪਰਾਧੀ ਨੇ ਜੀ ਜੀ ਮਤਲਬ ਨਟੋਰੀਅਸ ਕ੍ਰਿਮੀਨਲਸ ਇਹਨਾਂ ਨੂੰ ਕਹਿ ਸਕਦੇ ਜਿਹੜਾ ਬੰਦਾ ਇੰਨੇ ਮਕਦਮੇ ਜਿੱਤੇ ਅਟੈਂਪਟ ਟੂ ਮਰਡਰ ਟਕਾਤੀ ਹੋਰ ਆਰਮਜ਼ ਐਟ ਐਨਡੀਪੀਐਸ ਐਕਟ ਸੋ ਹਰ ਤਰ੍ਹਾਂ ਦਾ ਮਕਦਮਾ ਇਹਨਾਂ ਤੇ ਦਰਜ ਹੈ ਮੁਹਾਲੀ ਵਗੈਰਾ ਜਾ ਕੇ ਹੋਟਲਾਂ ਚ ਰਹਿੰਦੇ ਸੀ ਕੋਕ ਟ੍ਰਾਈ ਸਿਟੀ ਚ ਇਹਨੂੰ ਲੱਗਦਾ ਕਿ ਆਈਡੈਂਟੀਫਿਕੇਸ਼ਨ ਨਹੀਂ ਹੁੰਦੀ ਜਲਦੀ ਵਹੀਕਲਸ ਦੇ ਉੱਤੇ ਅਸੀਂ ਕੰਮ ਕਰ ਰਹੇ ਜਿਹੜੀ ਦੋ ਬਰਾਮਦ ਹੋਈਆਂ ਉਹ ਕਿਤੇ ਕਿਤੇ ਕਿਦਵੇਂ ਖਰੀਦੇ ਆ ਕਿਹੜੇ ਪੈਸੇ ਨਾਲ ਖਰੀਦੇ ਆ ਉਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ ਸਰ ਅਮਰ ਸਾਹਿਬ ਦੇ ਇੱਥੇ ਕਾਫੀ ਖਾਲੀ ਜਗ੍ਹਾ ਨੇ ਰੰਜੀਦਾ ਵੀ ਉਹ ਕੀ ਇਹਨਾਂ ਨੇ ਪਿਛਾਰਾਂ ਨੂੰ ਦੇਖਦੇ ਹੋਏ ਕਿਸੇ ਵਿਆਪਨ ਦੱਬੇ ਹੁਣ ਕੋਈ ਪੈਪਨ ਵਾਲੀ ਗੱਲ ਨਹੀਂ ਸੀਗੀ ਜੀ ਇੱਥੇ ਤਾਂ ਅਸੀਂ ਬੰਦਾ ਫੜਨਾ ਸੀ ਇਹਨਾਂ ਨਾਲ ਦਾ ਉਹ ਜਲਦੀ ਅਸੀਂ ਅਰੈਸਟ ਕਰਾਂ ਸਰ ਇਹ ਜਿਹੜਾ ਕਿੰਨੇ ਦੀ ਲੁੱਟ ਹੋਈ ਸੀ ਇਸ ਦਾ ਲੱਖਾਂ ਦੇ ਕੋ ਉਹਨਾਂ ਨੇ ਤਾਂ ਲਿਖਾਇਆ ਸੀਗਾ ਵੀ ਸਾਡੇ ਸ਼ਾਇਦ 50 ਹਜ਼ਾਰ ਤੋਂ 2 ਰਿੰਗ ਚਲੀਆਂ ਪਰ ਇਹ ਅਜੇ ਵੈਰੀਫਾਈ ਨਹੀਂ ਹੋ ਰਿਹਾ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਬਿਕੋਜ਼ ਇਹ ਕਹਿੰਦੇ ਵੀ ਅਸੀਂ ਤਾਂ ਕੋਈ ਚੀਜ਼ ਨਹੀਂ ਲਈ ਗਏ ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰਾਂਗੇ ਕਿਉਂਕਿ ਜਿਹੜੇ ਮੁਲਜ਼ਮ ਹੈ ਨਾ ਜੀ ਇਹ ਚ ਪਾਉਂਦੇ ਹੁੰਦੇ ਗੱਲ ਨੂੰ ਵੀ ਸਾਡੇ ਤੋਂ ਰਿਕਵਰੀ ਨਾ ਹੋਏ ਜੀ ਸਰ ਜਿੱਤੇ ਨੂੰ ਵੀ ਏਰੀਆ ਜਿਆਦਾ ਕੰਮ ਕਰਦੇ ਸੀ ਇੱਥੇ ਨਹੀਂ ਇਹਨਾਂ ਨੂੰ ਉਹੀ ਅਸੀਂ ਕੱਢ ਰਹੇ ਹਾਂ ਉਹਦੇ ਵਿੱਚ ਬੈਕਗ੍ਰਾਉਂਡ ਦੇ ਵਿੱਚ ਕਾਫੀ ਸਾਡੇ ਕੋਲ ਲੀਡਸ ਆਈਆਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਕਿਵੇਂ ਦੱਸ ਪਾਈ ਇਸ ਗੱਲ ਉਹ ਇੱਕ ਬੰਦਾ ਸਾਡੇ ਕੋਲ ਜਿਹੜਾ ਉਹਦੀ ਇਨਫੋਰਮੇਸ਼ਨ ਆ ਰਹੀ ਹੈ ਉੱਤੇ ਅਸੀਂ ਕੰਮ ਕਰ ਸਰ ਇਹ ਪਰਿਵਾਰ ਨੂੰ ਬੰਦਕ ਬਣਾਇਆ ਗਿਆ ਸੀਗਾ ਜੀ ਨਹੀਂ ਨਹੀਂ ਕੁਝ ਨਹੀਂ ਹੋਇਆ ਸੀ ਜੀ ਚੋਰੀ ਕੀਤੀ ਹੈ ਇਹ ਲੋਕ ਮਤਲਬ ਗਏ ਸੀ ਅੰਦਰ ਆਪਣੇ ਖਾਕੀ ਪੱਗ ਬੰਨੀ ਹੋਈ ਸੀ ਇੱਕ ਬੰਦੇ ਨੇ ਉਹ ਕਿ ਪ੍ਰਾਣੀ ਕਰੂਨੀ ਉਹਨੇ ਦੇਖਿਆ ਵੀ ਇਹ ਛੋਕਰੀ ਵੀ ਤੁਹਾਡੇ ਕੋਲ ਹਵਾ ਉਹਨਾਂ ਨੂੰ ਜਾ ਕੇ ਇਹੀ ਗੱਲ ਕਹੀ ਕਿ ਤੁਹਾਡੇ ਕੋਲ ਹਵਾਲਾ ਹੁੰਦਾ ਹੋਰ ਹੁੰਦਾ ਉਹਨੀ ਦੇਰ ਨੂੰ ਨੌਕਰ ਨੇ ਥੋੜਾ ਕੋਤ ਰੌਲਾ ਪਾਤਾ ਤੇ ਭੱਜ ਗਏ ਸਰ ਇਹ ਵੀ ਕਿਹਾ ਗਿਆ ਜੀ ਪੁਲਿਸ ਤੋਂ ਕੋਈ ਅੱਧਾ ਦੀ ਗੱਲ ਕੀਤੀ ਹੈ ਜੀ ਇਹਨਾਂ ਨੇ ਕਿਹਾ ਸੀ ਕਿ ਇਹ ਪੁਲਿਸ ਤੋਂ ਕੋਈ ਨਾ ਪੜਾਂਗੇ ਮਤਲਬ ਪੁਲਿਸ ਦਾ ਨਾਮ ਯੂਜ਼ ਕੀਤਾ ਗਿਆ ਜੀ ਇਹਨਾਂ ਨੇ ਯਾਰ ਉਹ ਤਾਂ ਡੈਫੀਨਿਟਲੀ ਦੇਖੋ ਜਦੋਂ ਖਾਕੀ ਪਾਕ ਬੰਨਣਾ ਦਾ ਮਤਲਬ ਹੀ ਇਹ ਸੀ ਇਹ ਦੇ ਅਪੀਅਰਡ ਐਸ ਇਨਫੋਰਸਮੈਂਟ ਏਜੰਸੀ ਦਾ ਬੰਦੇ ਬਣ ਕੇ ਤੇ ਹਵਾਲੇ ਦੀ ਗੱਲ ਲੱਭਦੇ ਰੋਲਾ ਫਰਾਲਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਰੋਲਾ ਪੈਣ ਤੋਂ ਬਾਅਦ ਭੱਜ ਗਏ ਨਹੀਂ ਇਹ ਮਨੇ ਪੰਜਾਬ ਪੁਲਿਸ ਦਾ ਨਾਮ ਯੂਜ਼ ਕੀਤਾ ਸੀ ਉਹਨਾਂ ਨੇ ਵੀ ਆਪਾਂ ਇਹ ਮਤਲਬ ਬੇਸਿਕਲੀ ਉਹਨਾਂ ਨੂੰ ਇਹੀ ਸ਼ੋਅ ਕਰ ਰਹੇ ਸੀ ਕਿ ਅਸੀਂ ਸਰਕਾਰੀ ਏਜੰਸੀ ਆ ਫਿਲਮ ਦਾ ਸੀਨ ਬਣਾਇਆ ਗਿਆ ਜੀ ਫਿਲਮਾਂ ਤੇ ਅਦਾ ਹੁੰਦਾ ਤਕਰੀਬਨ ਇਦਾਂ ਤੁਹਾਨੂੰ ਪਤਾ ਹੀ ਹੈ ਜਿਹੜੇ ਇਹ ਪੁਰਾਣੇ ਕ੍ਰਿਮੀਨਲ ਨੇ ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਨੇ ਬਟ ਇਹ ਵੀ ਉਹਨਾਂ ਨੂੰ ਕਲੀਅਰ ਹੋਣਾ ਚਾਹੀਦਾ ਕਿ ਪੰਜਾਬ ਪੁਲਿਸ ਬੜੀ ਮਸਤੈਦ ਹੈ ਤੇ ਅਸੀਂ ਜਲਦੀ ਟ੍ਰੇਲ ਚੁੱਕ ਲੈਨੇ ਆ ਤੇ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਵਿਦਨ 24 ਆਵਰਸੇ ਕੇਸ ਅਸੀਂ ਸੋਲਵ ਕਰ ਲਿਆ ਸੀ ਅਰੇਸਟ ਚਾਹੇ ਲੇਟ ਹੋਈ ਜੀ ਸਰ ਇਹ ਦੀ ਚੀਜ਼ ਬੜੀ ਵੱਡੀ ਕਾਮਯਾਬੀ ਹੈ ਪਰ ਉਹਨਾਂ ਨੇ ਅੰਦਰ ਜਾ ਕੇ ਪੂਰਾ ਡਰਾਮਾ ਕ੍ਰੀਏਟ ਕੀਤਾ ਕਿ ਅਸੀਂ ਇਸ ਤਰ੍ਹਾਂ ਹਾਂ ਦੇਖੋ ਇਹ ਆਮ ਕੇਸਾਂ ਦੇ ਵਿੱਚ ਮੋਡਸ ਪਰੈਂਡੀ ਕਈ ਵਾਰੀ ਕ੍ਰਿਮੀਨਲਸ ਯੂਜ਼ ਕਰਦੇ ਆ ਕਿ ਪੁਲਿਸ ਵਾਲੇ ਬਣ ਕੇ ਚਲੇ ਜਾਓ ਔਰ ਅਗਲਾ ਥੋੜਾ ਬੈਕ ਫੁੱਟ ਤੇ ਹੋ ਜਾਂਦਾ ਜੇ ਅਗਲੇ ਕੋ ਹੁੰਦੀ ਹੈ ਅਗਲਾ ਕਹਿੰਦਾ ਮੈਂ ਦਿਖਾ ਦੇਣਾ ਜੀ ਮੇਰੇ ਕੋ ਤਾਂ ਇੰਨੇ ਪੈਸੇ ਪਸਾਨੇ ਨੇ ਲਿਆ ਕੇ ਦਿੱਤੇ ਸੋ ਆਮ ਇਹ ਆਜੰਤਾ ਮੋਡਸ ਪਰੈਂਡੀ ਬਟ ਸਾਹਿਬ ਵੀ ਇਹਨਾਂ ਦੇ ਖਿਲਾਫ सोनू ਜਿਹੜਾ ਹੈ ਕਿ ਨਾਲ ਉਹਦੇ 8 1 ਦੇ ਖਿਲਾਫ ਆ ਦੂਸਰਾ 9 ਦੇ 9 ਇਹਦੇ ਖਿਲਾਫ ਹੈ ਜੀ ਤੇ 8 ਦੂਸਰਾ ਇਹਦੇ ਨਾਲ ਸਾਥੀ ਆ ਤਾਂ ਇਹ ਤੇ ਫਿਰ ਕਾਫੀ ਦੂਜੇ ਚਿਲਿਆਂ ਦੇ ਵਿੱਚ ਵੀ ਵਾਂਟਡ ਹੋਣਗੇ ਸਾਰੇ ਉਹ ਦੇਖ ਰਹੇ ਜੀ ਸਾਰਿਆਂ ਨਾਲ ਸ਼ੇਅਰ ਕਰਾਂਗੇ ਅਸੀਂ ਸਿਟੀ ਤਰਨਤਾਰਨ ਹੈ ਡੰਡਿਆਲਾ ਸਦਰ ਤਰਨਤਾਰਨ ਖਿਲਚੀਆਂ ਕਾਫੀ ਕੇਸਾਂ ਦੇ ਵਿੱਚ ਇਹ ਪਹਿਲਾਂ ਬੰਦੇ ਇਨਵੋਲਡ ਰਹੇ ਥੈਂਕ ਯੂ ਜੀ